ਜੀ ਹਾਂ, ਮਲੇਰਕੋਟਲਾ ਨਾਭਾ ਰੋਡ ਤੇ ਵੱਡੀ ਘਟਨਾ ਵਾਪਰੀ ਹੈ। ਜੰਮੂ ਕੱਟੜਾ ਐਕਸਪ੍ਰੈਸ ਵੇਅ ਨੇੜੇ ਸਿਲੰਡਰਾਂ ਨਾਲ ਭਰਿਆ ਟਰੱਕ ਪਲਟਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਘਟਨਾ ਤੋਂ ਬਾਅਦ ਚਾਰੇ ਪਾਸੇ ਸਿਲੰਡਰ ਹੀ ਸਿਲੰਡਰ ਖਿਲਰੇ ਦਿਖਾਈ ਦਿੱਤੇ ਨੇ। ਘਟਨਾ 'ਚ ਟਰੱਕ ਵੀ ਪੂਰੀ ਤਰ੍ਹਾਂ ਨਾਲ ਚਕਨਾਚੂਰ ਹੋ ਚੁੱਕਿਆ ਹੈ, ਪੂਰੀ ਤਰ੍ਹਾਂ ਦੇ ਨਾਲ ਪਾੜ ਚੁੱਕਿਆ ਹੈ। ਗਨੀਮਤ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ, ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਜਾਣਕਾਰੀ ਮੁਤਾਬਕ ਸਿਲੰਡਰਾਂ ਨਾਲ ਭਰਿਆ ਇਹ ਟਰੱਕ ਨਾਭਾ ਤੋਂ ਲੁਧਿਆਣਾ ਜਾ ਰਿਹਾ ਸੀ। ਇਸ ਦੌਰਾਨ ਅਚਾਨਕ ਰਸਤੇ 'ਚ ਅੱਗੇ ਅਵਾਰਾ ਪਸ਼ੂ ਆ ਗਏ, ਜਿਸ ਤੋਂ ਬਾਅਦ ਟਰੱਕ ਦਾ ਸੰਤੁਲਨ ਵਿਗੜ ਗਿਆ ਤੇ ਦੇਖਦੇ ਹੀ ਦੇਖਦੇ ਟਰੱਕ ਹਾਈਵੇ ਤੇ ਪਲਟੀਆਂ ਖਾ ਗਿਆ ਤੇ ਚਾਰੇ ਪਾਸੇ ਸਿਲੰਡਰ ਹੀ ਸਿਲੰਡਰ ਖਿੱਲਰ ਗਏ। ਘਟਨਾ ਤੋਂ ਬਾਅਦ ਚਾਰੇ ਪਾਸੇ ਹੜਕੰਪ ਮੱਚ ਗਿਆ, ਭਜਦੜ ਮੱਚ ਗਈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਟਰੱਕ 'ਚ ਫਸੇ ਡਰਾਈਵਰ ਨੂੰ ਮਸਾਂ ਹੀ ਮੁਸ਼ੱਕਤ ਬਾਅਦ ਬਾਹਰ ਕੱਢਿਆ ਗਿਆ।
ਇਹ ਸਰ ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰੋਸ ਕਰਨ ਨੂੰ। ਜਿਹੜਾ ਉਹ ਬੰਦਾ ਉੱਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਅਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ। ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ, ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ,
ਹਾਂ, ਕੁਛ ਵੀ ਹੋ ਸਕਦਾ ਤਾ ਜੀ, ਇਹਦਾ ਬਚਾਅ ਰਹਿ ਗਿਆ ਜੀ।
ਕੁਝ ਵੀ ਹੋ ਸਕਦਾ ਸੀ। ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ ਜੀ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣਾ ਜਾ ਰਹੀ ਸੀ, ਠੀਕ ਹੈ ਜੀ। ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ,
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨਿਆ ਨਹੀਂ ਗੱਡੀ ਨੇ, ਇੱਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ, ਤੇ ਜਦੋਂ ਗੱਡੀ ਪਲਟੀ ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ ਉਹ ਕਿੱਦਾਂ ਹੋਇਆ?
ਇਹ 10:30 ਵਜੇ ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਤੀ, ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ DSP ਸਾਹਿਬ ਆ ਗਏ ਮਲੇਰਕੋਟਲੇ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ, ਘਬਰਾਉਣਾ, ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ।
ਹਾਂ ਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ, ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ,
ਇਹ ਨਾਭੇ ਆ ਰਹੀ ਤੀ, ਲੁਧਿਆਣੇ ਜਾਣਾ ਸੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਜੀ, ਅੱਗ ਵੀ ਲੱਗ ਸਕਦੀ ਜੀ, ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਹੈ।
ਅੱਗ ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ।
ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਰਾਤ ਦੇ ਕਰੀਬ 10 ਵਜੇ ਦੀ ਹੈ। ਘਟਨਾ ਦੀਆਂ ਇਹ ਤਸਵੀਰਾਂ ਵਾਕਈ ਹੀ ਹੋਸ਼ ਉਡਾ ਦੇਣ ਵਾਲੀਆਂ ਨੇ। ਜਾਣਕਾਰੀ ਮੁਤਾਬਕ ਹਾਦਸੇ ਦਾ ਸ਼ਿਕਾਰ ਇਹ ਟਰੱਕ ਕਰੀਬ 360 ਸਿਲੰਡਰਾਂ ਨਾਲ ਭਰਿਆ ਹੋਇਆ ਸੀ। ਜੀ ਹਾਂ, ਤੁਸੀਂ ਸਹੀ ਸੁਣਿਆ, 360 ਦੇ ਕਰੀਬ ਸਿਲੰਡਰਾਂ ਨਾਲ ਭਰਿਆ ਹੋਇਆ ਸੀ, ਜਿਸ ਤੋਂ ਬਾਅਦ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ ਕਿ ਕਿੰਨੇ ਵੱਡੇ ਹਾਦਸੇ ਤੋਂ ਬਚਾਅ ਹੋਇਆ ਹੈ। Bureau report, Jagbani TV.